ਸੇਲ ਇੱਥੇ ਲੱਗੀ ਹੋਈ ਹੈ ਵਿੱਕੀ ਬਾਊ ਦੀ ਦੁਕਾਨ ਤੇ। ਅੱਸੀ ਰੁਪਏ, ਸੌ ਰੁਪਏ। ਦੇਖਣ ਦਾ ਕੋਈ ਮੁੱਲ ਨਹੀਂ, ਇੱਕ ਵਾਰ ਆਓਗੇ, ਬਾਰ-ਬਾਰ ਆਓਗੇ, ਆਹ ਸਾਡੀ ਗਾਰੰਟੀ ਹੈ। ਅੱਸੀ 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 ਅੱਸੀ
ਵੀਡੀਓ ਬਣਾਉਣਾ ਹੈ।
ਬਣਾ ਲਈ ਹੈ ਤੁਹਾਡੀ ਦੁਕਾਨ ਦੀ?
ਅੱਸੀ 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 ਅੱਸੀ, ਵਿੱਕੀ ਬਾਊ ਦੀ ਹੱਟੀ।
ਵਿੱਕੀ ਦੀ ਹੱਟੀ।
ਅੱਸੀ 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 ਅੱਸੀ।
ਤੁਹਾਡੀ ਬਣਾ ਲਈਏ?
ਅੱਸੀ ਅੱਸੀ।
ਇਹ ਭਾਜੀ ਦੀ ਬਣਾਉਂਦੀ ਹੈ।
ਅੱਸੀ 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 ਅੱਸੀ।
ਭਾਜੀ ਤਾਂ ਲੱਗਦਾ ਚਾਬੀ ਦੇ ਕੇ ਛੱਡੇ ਵੇ।
ਅੱਸੀ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤਾਂ ਦੋਸਤੋ, ਕਿਵੇਂ ਹੋ ਜੀ ਤੁਸੀਂ? ਉਮੀਦ ਕਰਦੀ ਹਾਂ ਜੀ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ। ਤਾਂ ਜੀ ਅੱਜ ਦੀ ਸਾਡੀ ਵੀਡੀਓ ਹੋਣ ਵਾਲੀ ਹੈ ਲੁਧਿਆਣੇ ਦੇ ਚੌੜਾ ਬਾਜ਼ਾਰ ਦੀ, ਜਿਹੜੇ ਕਿ ਜੀ ਉਰੇ ਲੱਗਦੀ ਹੈ ਸੰਡੇ ਨੂੰ ਸੇਲ। ਵੈਸੇ ਤਾਂ ਇਹ ਵਾਲੀ ਸੇਲ ਜੀ ਪੂਰਾ ਹਫਤਾ ਹੀ ਲੱਗੀ ਰਹਿੰਦੀ ਹੈ, ਕਿਉਂਕਿ ਦੁਕਾਨਾਂ ਦੇ ਅੰਦਰ ਸੇਲ ਹੁੰਦੀ ਹੈ। ਤੇ ਲੁਧਿਆਣੇ ਦਾ ਚੌੜਾ ਬਾਜ਼ਾਰ ਇੱਕੋ ਇੱਕ ਮਤਲਬ ਇਹੋ ਜਿਹਾ ਬਾਜ਼ਾਰ ਹੈ ਜਿੱਥੇ ਕਿ ਜੀ ਹਰ ਦੁਕਾਨ ਤੇ ਤੁਹਾਨੂੰ ਸੇਲ ਮਿਲੇਗੀ। ਤਾਂ ਜੀ ਅੱਜ ਅਸੀਂ ਤੁਹਾਨੂੰ ਲੈ ਕੇ ਆਏ ਹਾਂ ਜੀ ਲੁਧਿਆਣੇ ਦੀ ਵਿੱਕੀ ਦੀ ਹੱਟੀ ਕਰਕੇ ਦੁਕਾਨ ਹੈ ਜੀ, ਘੰਟਾ ਘਰ ਤੋਂ ਜਸਟ ਮਤਲਬ ਕਾਫੀ ਅੱਗੇ ਜਿਹੜਾ ਬੁੱਕਸ ਮਾਰਕੀਟ ਵਾਲਾ ਮੋੜ ਹੈ ਜੀ, ਉਸ ਤੋਂ ਪਿੱਛੇ ਹੀ ਜਸਟ ਸੱਤ ਅੱਠ ਦੁਕਾਨਾਂ ਛੱਡ ਕੇ ਇਹ ਵਾਲੀ ਦੁਕਾਨ ਹੈ ਜੀ, ਜਿੱਥੇ ਕਿ ਇਸ ਤਰ੍ਹਾਂ ਹਾਲ ਦੇ ਅੰਦਰ ਤੁਹਾਨੂੰ ਇੱਥੇ ਸਾਰੀ ਹੀ ਵੈਰਾਈਟੀ ਮਿਲੇਗੀ ਵਿਦ ਪ੍ਰਾਈਸ। ਜਿਵੇਂ ਤੁਸੀਂ ਉੱਪਰ ਬੋਰਡ ਦੇਖ ਸਕਦੇ ਹੋ ਜੀ, ਤਾਂ ਇਹਨਾਂ ਨੇ ਮਤਲਬ ਅੱਸੀ ਰੁਪਏ ਤੋਂ ਇੱਥੇ ਕੱਪੜਾ ਸਟਾਰਟ ਹੋ ਜਾਂਦਾ ਏ। ਬੱਚਿਆਂ ਦੇ ਕੱਪੜੇ ਆ ਦੇਖੋ ਜੀ, ਅੱਸੀ ਰੁਪਏ, ਸੌ ਰੁਪਏ, ਡੇਢ ਸੌ ਰੁਪਏ, ਦੋ ਸੌ ਰੁਪਏ, ਤਿੰਨ ਸੌ ਰੁਪਏ, ਸਾਢੇ ਤਿੰਨ ਸੌ ਰੁਪਏ, ਚਾਰ ਸੌ, ਪੰਜ ਸੌ, ਇਸ ਤਰ੍ਹਾਂ ਮਤਲਬ ਸਭਨਾਂ ਦਾ ਅਲੱਗ-ਅਲੱਗ ਰੇਟ ਹੋਵੇਗਾ। ਜਿਵੇਂ ਕਿ ਆਹ ਦੇਖੋ, ਇਹ ਜੈਂਟਸ ਮਤਲਬ ਸ਼ਰਟਾਂ ਨੇ ਕਾਟਨ ਦੀਆਂ, ਇਸ ਤਰ੍ਹਾਂ ਫਲਾਵਰ ਵਾਲੇ। ਇਹ ਵਾਲੀ ਸ਼ਰਟ ਜੀ ਉਰੇ ਸਿਰਫ ਤਿੰਨ ਸੌ ਰੁਪਏ ਦੀ ਹੈ ਜੀ। ਇਹ ਕਾਫੀ ਟ੍ਰੈਂਡਿੰਗ 'ਚ ਹੈ ਅੱਜ ਕੱਲ੍ਹ ਜੀ, ਕਾਟਨ ਦਾ ਸਟੱਫ ਹੈ। ਤੇ ਆਹ ਦੇਖੋ, ਇਸ ਤਰ੍ਹਾਂ ਚੈੱਕ ਵਾਲੀਆਂ ਹੋਣਗੀਆਂ, ਮਤਲਬ ਪੂਰਾ ਇਸ ਤਰ੍ਹਾਂ ਇਹਨਾਂ ਨੇ ਸੈਕਸ਼ਨ ਲਗਾਇਆ ਹੋਇਆ ਹੈ ਅਲੱਗ-ਅਲੱਗ, ਜਿੱਥੇ ਕਿ ਜੀ ਹਰ ਮਤਲਬ ਕੁਆਲਿਟੀ ਦਾ ਤੁਹਾਨੂੰ ਸਮਾਨ ਮਿਲੇਗਾ। ਛੋਟੇ ਤੋਂ ਛੋਟੇ ਬੱਚੇ ਤੋਂ ਲੈ ਕੇ ਵੱਡੇ ਤੋਂ ਵੱਡੇ ਤੱਕ ਇੱਥੇ ਸਾਰਿਆਂ ਦੇ ਕੱਪੜੇ ਅਵੇਲੇਬਲ ਨੇ। ਜਿਵੇਂ ਆਹ ਦੇਖੋ, ਕੁੜਤਾ ਸੈੱਟ ਹੈ, ਕੁੜਤਾ ਏ ਆਹ ਇਕੱਲੇ ਇੱਥੇ ਫਰੋਕ ਟਾਈਪ ਕੁੜਤੇ ਜਿਹੜੇ ਉੱਪਰ ਦੇਖ ਰਹੇ ਹੋ, ਇਹ ਇੱਥੇ ਦੋ ਦੋ ਸੌ ਰੁਪਏ ਦੇ ਨੇ। ਤੇ ਆਹ ਜਿਹੜੇ ਇਸ ਤਰ੍ਹਾਂ ਮਤਲਬ ਜਿਹੜੇ ਆਹ ਕੁੜਤੇ ਆ ਗੋਲ ਘੇਰੇ ਵਾਲੇ, ਕਾਫੀ ਅੱਛੀ ਕੁਆਲਿਟੀ ਹੈ, ਕਾਟਨ ਦੀ ਕੁਆਲਿਟੀ ਹੈ। ਔਰ ਇਸ ਤਰ੍ਹਾਂ ਮਤਲਬ ਨਾਇਰਾ ਕੱਟ ਵਿੱਚ ਵੀ ਹੈਗੇ, ਫਰੋਕ ਟਾਈਪ ਵੀ ਹੈਗੇ, ਅਲੱਗ-ਅਲੱਗ ਤਰ੍ਹਾਂ ਦੇ ਡਿਜ਼ਾਈਨ ਹੈ, ਅਲੱਗ-ਅਲੱਗ ਤਰ੍ਹਾਂ ਦੀ ਵੈਰਾਈਟੀ ਹੈ। ਇਸ ਤਰ੍ਹਾਂ ਪ੍ਰਿੰਟਡ ਵਿੱਚ ਹੈ, ਕਲਰ ਆਪਸ਼ਨ ਬਹੁਤ ਜ਼ਿਆਦਾ ਹੈ, ਜਿਵੇਂ ਆ green, maroon, orange, sea green, ਇਸ ਤਰ੍ਹਾਂ। ਤੇ ਜਿਹੜੇ ਉਹ ਪਰਲੀ ਸਾਈਡ ਤੇ ਪਏ ਹੋਏ ਨੇ, ਉਹ ਜੀ ਕੁੜਤਾ ਸੈੱਟ ਹੈ, ਨਾਇਰਾ ਕੱਟ ਹੈ। ਇਹ ਸੀਗੇ ਜੀ ਉਰੇ ਸਾਢੇ ਤਿੰਨ ਤਿੰਨ ਸੌ ਰੁਪਏ ਦੇ। ਇਸ ਤਰ੍ਹਾਂ ਗਰਮੀਆਂ ਦਾ ਸਮਰ ਦੀ ਕਲੈਕਸ਼ਨ ਹੈ, ਬਹੁਤ ਵਧੀਆ। ਤਾਂ ਦੇਖੋ ਜੀ, ਪ੍ਰਿੰਟ ਮੈਂ ਇਸ ਤਰ੍ਹਾਂ ਹੱਥ ਲਗਾ ਕੇ ਦੇਖ ਰਹੀ ਸੀਗੀ, ਗਰਮੀਆਂ ਦੀ ਬੈਸਟ ਕਲੈਕਸ਼ਨ ਹੈ ਜੀ ਇਹ। ਕਿਵੇਂ ਖੁੱਲ੍ਹੇ ਡੁੱਲੇ ਨੇ ਸਾਰੇ, ਮਤਲਬ ਸਾਈਜ਼ ਦਾ ਕੋਈ ਚੱਕਰ ਨਹੀਂ ਹੈ, ਸਾਈਜ਼ ਤੁਸੀਂ ਆਪਣੇ ਅਕੋਰਡਿੰਗ ਇੱਥੇ ਜਿਹੜਾ ਮਰਜ਼ੀ ਲੈ ਸਕਦੇ ਹੋ। ਕਲਰ ਬਹੁਤ ਜ਼ਿਆਦਾ ਪਿਆਰੇ ਪਿਆਰੇ ਆ, ਜਿਵੇਂ ਇੱਕ ਵਾਈਟ ਹੈ, ਵਿੱਚ ਇਸ ਤਰ੍ਹਾਂ ਪੱਤੀਆਂ ਦਾ, ਫਲਾਵਰ ਦਾ ਡਿਜ਼ਾਈਨ ਬਣਿਆ ਸੀਗਾ ਤੇ ਵੱਧੀਆਂ ਲੱਗੀਆਂ ਹੋਈਆਂ ਸੀਗੀਆਂ ਪਿੱਛੇ। ਮਤਲਬ ਅਗਰ ਖੁੱਲ੍ਹਾ ਹੈ ਤਾਂ ਤੁਸੀਂ ਉਸਨੂੰ ਟਾਈਟ ਵੀ ਕਰ ਸਕਦੇ ਹੋ। ਵਿਦ ਪਲਾਜ਼ੋ ਹੈ ਜੀ ਇਹ ਵਾਲਾ ਜਿਹੜਾ ਸਾਢੇ ਤਿੰਨ ਸੌ ਰੁਪਏ ਦਾ ਸੈੱਟ ਹੈ। ਜਿਹੜੇ ਮੈਂ ਤੁਹਾਨੂੰ ਉਹ ਪਹਿਲਾਂ ਦਿਖਾਏ, ਉਹ ਸਾਈਡ ਤੇ ਲੱਗੇ ਹੋਏ ਨੇ, ਉਹ ਦੋ ਦੋ ਸੌ ਰੁਪਏ ਦਾ ਕੱਲਾ ਕੁੜਤਾ ਹੈ, ਮਤਲਬ ਗੋਲ ਘੇਰੇ ਦਾ। ਉਹ ਤੁਸੀਂ ਉਸ ਨੂੰ ਆਪਣੀ ਪਜਾਮੀ ਨਾਲ, ਜਿਸ ਮਰਜ਼ੀ ਨਾਲ, ਮਤਲਬ ਇਸ ਤਰ੍ਹਾਂ ਵੀਅਰ ਕਰ ਸਕਦੇ ਹੋ। ਕਾਲਜ ਵਾਲੀ ਕੁੜੀਆਂ ਵਾਸਤੇ, ਲੇਡੀਜ਼ ਵਾਸਤੇ, ਜੋਬ ਵਾਸਤੇ ਜਿਹੜੀਆਂ ਜਾਂਦੀਆਂ ਨੇ ਮੇਰੀਆਂ ਭੈਣਾਂ, ਉਹਨਾਂ ਵਾਸਤੇ ਬਹੁਤ ਵਧੀਆ ਏ। ਤਾਂ ਦੇਖੋ ਜੀ, ਇਹ ਵਿੱਕੀ ਦੀ ਹੱਟੀ ਕਰਕੇ ਦੁਕਾਨ ਹੈ। ਪੂਰਾ ਅੰਦਰ ਹਾਲ ਸੀਗਾ ਇਸ ਤਰ੍ਹਾਂ ਪੂਰਾ। ਦੇਖੋ, ਇੱਦਾਂ ਜੀਨਸ ਵੀ ਰੱਖੀਆਂ ਹੋਈਆਂ ਨੇ ਇਹਨਾਂ ਨੇ, ਮਤਲਬ ਆ ਸਾਰੀਆਂ ਇੱਥੇ ਮਤਲਬ ਜੈਂਟਸ ਨੇ, ਸਾਰੇ ਮਿਕਸ ਕੱਪੜੇ ਹੈ ਜਿਵੇਂ, ਬਟ ਉਹਨਾਂ ਦੇ ਸੈਕਸ਼ਨ ਅਲੱਗ-ਅਲੱਗ ਬਣਾਏ ਹੋਏ ਨੇ। ਤੇ ਇੱਦਾਂ ਮਤਲਬ ਬੱਚਿਆਂ ਦੇ ਅਲੱਗ ਹੈ, ਲੇਡੀਜ਼ ਦੇ ਅਲੱਗ ਹੈ, ਜੈਂਟਸ ਦੇ ਅਲੱਗ ਹੈ, ਇਸ ਤਰ੍ਹਾਂ ਦੇ। ਤਾਂ ਆਹ ਦੇਖੋ, ਆਹ ਕਾਟਨ ਦੇ ਸਟੱਫ ਵਾਲੀ ਇਸ ਤਰ੍ਹਾਂ ਜੈਂਟਸ ਪੈਂਟਾਂ ਨੇ ਆ, ਮਤਲਬ ਜਿਹੜੀਆਂ ਜੇਬਾਂ ਵਾਲੀਆਂ ਹੁੰਦੀਆਂ, ਕਾਫੀ ਜੇਬਾਂ ਇਹਨਾਂ ਨੂੰ, ਇੱਦਾਂ ਗੋਡਿਆਂ ਦੇ ਮਤਲਬ ਉੱਪਰ ਵੀ ਜੇਬਾਂ ਏ। ਇਹਨਾਂ ਦਾ ਰੇਟ I think ਚਾਰ ਸੌ, ਸਾਢੇ ਚਾਰ ਸੌ ਇਸ ਤਰ੍ਹਾਂ ਸੀਗਾ ਤੇ ਕਾਫੀ ਅੱਛੀ ਕੁਆਲਿਟੀ ਹੈ। ਤਾਂ ਇੱਧਰ ਅੱਗੇ ਸ਼ਰਟਾਂ ਆ ਗਈਆਂ, ਮਤਲਬ ਗਰਮੀਆਂ ਵਾਲੀਆਂ, ਸਮਰ ਵਾਲੇ ਸਾਰੇ ਤੁਹਾਨੂੰ ਕੱਪੜੇ ਇੱਥੇ ਦੇਖਣ ਨੂੰ ਮਿਲਣਗੇ ਜੀ। ਤੇ ਇੱਥੇ ਸੰਡੇ ਨੂੰ ਤਾਂ ਸੇਲ ਲੱਗਦੀ ਹੀ ਲੱਗਦੀ ਹੈ, ਪੂਰਾ ਹਫਤਾ ਵੀ ਲੱਗੀ ਰਹਿੰਦੀ। ਤਾਂ ਜਿਵੇਂ ਦੇਖੋ ਆ ਜੀ, ਇੱਥੇ ਪਲਾਜ਼ੋ ਹੈ, ਇਹ ਸਿਰਫ ਇੱਥੇ ਸੌ ਸੌ ਰੁਪਏ ਦੇ ਹੈ। ਜਿਵੇਂ ਆ ਕੁੜੀਆਂ ਘਰਾਂ ਪਾਉਂਦੀਆਂ ਨੇ ਨਾ ਇਸ ਤਰ੍ਹਾਂ, ਲੇਡੀਜ਼ ਪਾ ਲਓ ਚਾਹੇ ਘਰਾਂ ਵੀਅਰ ਕਰਨ ਵਾਸਤੇ ਜਾਂ ਬਾਹਰ ਵੀ, ਅੰਦਰ ਬਾਹਰ ਜਾਣਾ ਤਾਂ ਵੀ ਇਹ ਵਧੀਆ ਹੁੰਦੇ। ਤੇ ਆ ਇੱਦਾਂ ਪੂਰੇ ਇਹਨਾਂ ਨੇ ਟੰਗੇ ਹੋਏ ਨੇ, ਕਲਰ ਆਪਸ਼ਨਸ ਬਹੁਤ ਜ਼ਿਆਦਾ ਨੇ। ਆ ਦੇਖੋ, ਬਲਿਊ, ਗ੍ਰੀਨ ਇਸ ਤਰ੍ਹਾਂ। ਤੇ ਆਹ ਵਾਲਾ ਜਿਹੜਾ ਉਹ ਮਲਾਈ ਵਾਲਾ ਸਟੱਫ ਹੁੰਦਾ ਨਾ ਪਲਾਜ਼ੋ ਦਾ, ਆਹ ਸੀਗਾ, ਆਹ ਵੀ ਸੌ ਸੌ ਰੁਪਏ ਦੇ ਆ, ਸਿਰਫ ਖੁੱਲੇ ਡੁੱਲੇ ਸਾਈਜ਼ ਹੈ। ਆਹ ਵਾਲਾ ਐਕਸਲ, ਡਬਲ ਐਕਸਲ ਇਸ ਤਰ੍ਹਾਂ ਹੈ, ਐਮ, ਐਲ ਜਿਹੜਾ ਮਰਜ਼ੀ ਸਾਈਜ਼ ਲੈ ਲਓ। ਤਾਂ ਪੂਰਾ ਇੱਦਾਂ ਢੇਰ ਲੱਗਿਆ ਹੋਇਆ ਵਾ ਜੀ, ਸੌ ਸੌ ਰੁਪਏ ਦੇ ਤੁਹਾਨੂੰ ਇਸ ਤਰ੍ਹਾਂ ਪਲਾਜ਼ੋ ਮਿਲ ਜਾਣਗੇ, ਜਿਹੜੇ ਕਿ ਜੀ ਇੱਦਾਂ ਮਤਲਬ ਘਰ ਪਾਉਣ ਵਾਸਤੇ ਵਧੀਆ ਨੇ, ਟੀ-ਸ਼ਰਟਾਂ ਨਾਲ ਪਾਓ ਚਾਹੇ ਕਮੀਜ਼ ਨਾਲ ਪਾਵੋ। ਤਾਂ ਆਹ ਕੁੜੀਆਂ ਦੀਆਂ ਪੈਂਟਾਂ ਸੀਗੀਆਂ, ਇਹ ਜੇਬਾਂ ਵਾਲੀਆਂ ਇਹ ਜਿਹੜੀਆਂ, ਇਹ ਵੀ ਕੁੜੀਆਂ ਬਹੁਤ ਪਸੰਦ ਕਰਦੀਆਂ ਨੇ। ਇਹ ਸਿਰਫ ਇੱਥੇ ਦੋ ਦੋ ਸੌ ਰੁਪਏ ਦੀਆਂ ਲੱਗੀਆਂ ਹੋਈਆਂ ਨੇ, ਪੂਰਾ ਢੇਰ ਲੱਗਿਆ ਹੋਇਆ ਏ। ਕਲਰ ਆਪਸ਼ਨਸ ਦੇਖੋ ਕਿੰਨੀਆਂ ਜ਼ਿਆਦਾ ਨੇ। ਆ ਸਕਿਨ ਕਲਰ ਹੈ, ਆ ਨਾਲ ਇਹਨਾਂ ਨੇ ਟੋਪ ਇਸ ਤਰ੍ਹਾਂ ਮਤਲਬ ਸੈੱਟ ਜਿਹਾ ਕਰਕੇ ਵੀ ਲਗਾਇਆ ਹੋਇਆ ਏ। ਆ ਟੋਪ ਸਾਈਡ ਤੇ ਇਹ ਵਾਲਾ ਸੀਗਾ ਜੀ ਦੋ ਦੋ ਸੌ ਰੁਪਏ ਦਾ। ਇਸ ਤਰ੍ਹਾਂ ਜਿਹੜੇ ਉਹ ਹੁੰਦੇ ਨਾ ਆਪਣੇ ਕ੍ਰੌਪ ਟੋਪ, ਕੁੜੀਆਂ ਇਹ ਬਹੁਤ ਜ਼ਿਆਦਾ ਪਸੰਦ ਕਰਦੀਆਂ ਨੇ ਇੱਦਾਂ ਦੇ ਖੁੱਲ੍ਹੇ ਖੁੱਲ੍ਹੇ ਜੇ, ਇਹ ਵੀ ਕਾਫੀ ਵਧੀਆ ਲੱਗਦੇ ਮਤਲਬ।
ਚਾਰ ਸੌ ਰੁਪਏ ਦਾ ਦਸ ਸਾਲ ਦੀ ਕੁੜੀ ਤੋਂ ਲੈ ਕੇ ਬਾਈ ਤੇਈ ਸਾਲ ਦੀ ਕੁੜੀ ਦਾ ਆਰਾਮ ਨਾਲ ਚਾਰ ਸੌ ਰੁਪਏ ਦਾ ਸੂਟ ਬਣ ਜਾਵੇਗਾ, ਇੱਕ ਪੈਂਟ ਤੇ ਇੱਕ ਟੌਪ। ਤਾਂ ਜੀ ਹੁਣ ਅਸੀਂ ਅੱਗੇ ਵੱਧਦੇ ਹਾਂ। ਇੱਥੇ ਦੇਖੋ ਜੀ, ਬੱਚਿਆਂ ਦੇ ਕੱਪੜੇ ਹੈ, ਜਿਵੇਂ ਨਿੱਕਰ ਸੂਟ ਹੈ ਬੱਚਿਆਂ ਦੇ ਆ, ਇੱਥੇ ਡੇਢ ਡੇਢ ਸੌ ਰੁਪਏ ਦੇ, ਦੋ ਦੋ ਸੌ ਰੁਪਏ ਦੇ ਇਸ ਤਰ੍ਹਾਂ ਲੱਗੇ ਹੋਏ ਨੇ ਜੀ। ਤਾਂ ਇਹ ਸੀਗੇ ਜੀ ਦੋ ਸਾਲ ਦੇ ਬੱਚੇ ਤੋਂ ਲੈ ਕੇ ਚਾਰ ਤੋਂ ਪੰਜ ਸਾਲ ਦੇ ਬੱਚੇ ਤੱਕ ਆਰਾਮ ਨਾਲ ਆ ਜਾਵੇਗਾ, ਡੇਢ ਡੇਢ ਸੌ ਰੁਪਏ ਦਾ, ਦੋ ਦੋ ਸੌ ਰੁਪਏ ਦਾ, ਇਸ ਤਰ੍ਹਾਂ ਮਤਲਬ ਲੱਗਿਆ ਹੋਇਆ ਹੈ ਜੀ। ਨਿੱਕਰ ਸੂਟ ਹੈ। ਤਾਂ ਕਲਰ ਦੇਖੋ ਕਿੰਨੇ ਜ਼ਿਆਦਾ ਨੇ ਤੇ ਇੱਦਾਂ ਪੂਰੀ ਤੁਸੀਂ ਇੱਕ ਨਿਗਾਹ ਮਾਰੋ, ਬਿਗ ਸੇਲ ਬਿਗ ਡਿਸਕਾਊਂਟ। ਤਾਂ ਕਾਫੀ ਅੱਛੀ ਮੈਨੂੰ ਇਹਨਾਂ ਦੀ ਕੁਆਲਿਟੀ ਲੱਗੀ। ਤਾਂ ਦੇਖੋ ਜੀ, ਆਹ ਵਾਲੀਆਂ ਸ਼ਰਟਾਂ ਨੇ, ਇਹ ਚਾਹੇ ਮਤਲਬ ਇਹਨਾਂ ਨੂੰ ਬੁਆਏਜ਼ ਪਾ ਲਓ, ਇੱਦਾਂ ਮੁੰਡਿਆਂ ਵਾਲੀਆਂ ਸੀਗੀਆਂ। ਇਹ ਸੀਗੀਆਂ ਉਰੇ ਅੱਸੀ ਅੱਸੀ ਰੁਪਏ ਦੀ ਇਹ ਸੀਗੀ। ਇਹ ਸੀਗੀ ਜੀ ਆਪਣੇ ਛੇ ਸੱਤ ਸਾਲ ਦੇ ਬੱਚੇ ਤੋਂ ਲੈ ਕੇ ਚੌਦਾਂ ਪੰਦਰਾਂ ਸਾਲ ਦੇ ਬੱਚੇ ਤੱਕ ਆਰਾਮ ਨਾਲ ਆ ਜਾਵੇਗੀ। ਕਲਰ ਆਪਸ਼ਨਸ ਦੇਖੋ ਕਿੰਨੀਆਂ ਜ਼ਿਆਦਾ ਸੋਹਣਾ ਏ ਔਰ ਸਟੱਫ ਵੀ ਬਹੁਤ ਅੱਛਾ ਸੀਗਾ ਤੇ ਇੱਦਾਂ ਪ੍ਰਿੰਟਡ ਹੈ ਤੇ ਕਿਸੇ ਪਰ ਲਿਖਿਆ ਵੀ ਹੋਇਆ ਸੀਗਾ ਕੁਝ ਕੁਝ, ਮਤਲਬ ਕਾਫੀ ਅੱਛੀ ਕੁਆਲਿਟੀਜ਼ ਹੈ। ਮਤਲਬ ਬਹੁਤ ਪੂਰਾ ਅੰਦਰ ਢੇਰ ਦੇਖੋ ਕਿਵੇਂ ਲੱਗਿਆ ਹੋਇਆ ਹੈ ਤੇ ਇੱਦਾਂ ਗਾਹਕਾਂ ਦਾ ਰਸ਼ ਵੀ ਦੇਖੋ ਤੁਸੀਂ। ਮੈਂ ਪੂਰਾ ਵੀਡੀਓ ਇਸ ਤਰ੍ਹਾਂ ਤੁਹਾਨੂੰ ਦਿਖਾ ਰਹੀ ਹਾਂ। ਤੇ ਆਹ ਸੀਗੇ ਕੁੜੀਆਂ ਦੇ ਸ਼ਾਰਟ ਟੌਪ, ਜਿਹੜੇ ਕੁੜਤੀ ਟਾਈਪ ਹੁੰਦੇ ਨਾ, ਉਹ ਵਾਲੇ ਕਾਟਨ ਦਾ ਸਟੱਫ ਸੀਗਾ। ਇਹ ਇੱਥੇ ਡੇਢ ਡੇਢ ਸੌ ਰੁਪਏ ਦਾ ਲੱਗਿਆ ਸੀਗਾ। ਇਹ ਵੀ ਕੁੜੀਆਂ ਬਹੁਤ ਜ਼ਿਆਦਾ ਪਸੰਦ ਕਰਦੀਆਂ ਨੇ। ਇਸ ਤਰ੍ਹਾਂ ਦੇ ਬਹੁਤ ਜ਼ਿਆਦਾ ਮਤਲਬ ਨਿਊ ਟ੍ਰੈਂਡਿੰਗ ਵਾਲੇ ਜਿਹੜੇ ਕੱਪੜੇ ਹੈ, ਉਹ ਸੀਗੇ ਜੀ ਇੱਥੇ। ਤਾਂ ਦੋਸਤੋ, ਇਸ ਤਰ੍ਹਾਂ ਦੀ ਬਹੁਤ ਸਾਰੀ ਵੀਡੀਓਜ਼ ਸਾਡੇ ਚੈਨਲ Punjabi Vloggar Simar ਤੇ ਪੈਂਦੀਆਂ ਹੀ ਰਹਿੰਦੀਆਂ ਨੇ, ਚਾਹੇ ਉਹ ਲੁਧਿਆਣੇ ਦੇ ਬਾਜ਼ਾਰ ਹੋਣ ਜਾਂ ਫਿਰ ਕਿਤੇ ਲੁਧਿਆਣੇ ਤੋਂ ਬਾਹਰ ਹੋਣ। ਤਾਂ ਪਲੀਜ਼ ਤੁਸੀਂ ਵੀਡੀਓ ਨੂੰ ਪੂਰਾ ਦੇਖਿਆ ਕਰੋ ਔਰ ਪਲੀਜ਼ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ। ਤਾਂ ਜੀ ਇੱਕ ਪਿਆਰਾ ਜਿਹਾ ਕਮੈਂਟ ਵੀ ਤੁਸੀਂ ਜ਼ਰੂਰ ਕਰਿਆ ਕਰੋ, ਤਾਂ ਸਾਨੂੰ ਪਤਾ ਲੱਗਦਾ ਹੈ ਕਿ ਸਾਡੇ ਵੀਵਰਸ ਜਿਹੜੇ ਨਾਲ ਜੁੜੇ ਹੋਏ ਨੇ ਤੇ ਕਿਹੜੇ ਪੁਰਾਣੇ ਹੈ ਜੀ, ਕਿਹੜੇ ਨਵੇਂ ਹੈ। ਇਸ ਕਰਕੇ ਪਲੀਜ਼ ਬੈਲ ਆਈਕਨ ਜ਼ਰੂਰ ਪ੍ਰੈਸ ਕਰਿਆ ਕਰੋ ਤਾਂ ਕਿ ਸਾਡੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ ਜੀ। ਤਾਂ ਜੀ ਹੁਣ ਅਸੀਂ ਤੁਹਾਨੂੰ ਚਲੋ ਅਗਲੀ ਵੀਡੀਓ ਵਿੱਚ ਮਿਲਦੇ ਹਾਂ। ਤਦ ਤੱਕ ਸਾਰੇ ਆਪਣਾ ਧਿਆਨ ਰੱਖੋ, ਚੜ੍ਹਦੀ ਕਲਾ 'ਚ ਰੱਖ ਰਹੋ ਜੀ। ਚਲੋ ਜੀ, ਮਿਲਦੇ ਹਾਂ ਨੈਕਸਟ ਵੀਡੀਓ ਵਿੱਚ। ਸਤਿ ਸ਼੍ਰੀ ਅਕਾਲ ਜੀ।